ਇਹ ਗੱਲ ਸਮਝਿਓ, ਕਈ ਵਾਰੀ ਅਸੀਂ ਵੀ ਮਾਘੀ ਨਹਾਉਣੀ, ਮਾਘੀ ਮੁਕਤਸਰ ਦੀ ਮੇਲਾ ਜਦੋਂ ਆਉਂਦਾ ਹੈ, ਕਿਉਂਕਿ ਅਸੀਂ ਸਿੱਖੀ ਦੀ ਵਿਚਾਰਧਾਰਾ ਸਤਿਗੁਰੂ ਦੇ ਘਰ ਵਿੱਚੋਂ, ਰੱਬ ਦੇ ਘਰ ਵਿੱਚੋਂ ਨਹੀਂ ਸਮਝ ਸਕੇ। ਜੇ ਪਾਣੀ ਨਾਲ ਨਹਾਉਣ ਦੇ ਨਾਲ ਗੱਲ ਬਣਦੀ ਹੁੰਦੀ ਤੇ ਧੰਨ ਗੁਰੂ ਨਾਨਕ ਸਾਹਿਬ ਬਾਬਾ ਸ਼੍ਰੀ ਚੰਦ ਨੂੰ ਕਹਿ ਦਿੰਦੇ, ਕਿਉਂਕਿ ਸਾਰੀ ਉਮਰ ਬਾਬਾ ਸ਼੍ਰੀ ਚੰਦ ਜੀ ਗੁਰੂ ਨਾਨਕ ਸਾਹਿਬ ਦੇ ਆਖੇ ਨਹੀਂ ਲੱਗੇ। ਲਖਮੀ ਦਾਸ ਜੀ ਗੁਰੂ ਨਾਨਕ ਸਾਹਿਬ ਜੀ ਦੇ ਆਖੇ ਨਹੀਂ ਲੱਗੇ। ਮੇਰੇ ਸਤਿਗੁਰੂ ਗੁਰੂ ਨਾਨਕ ਸਾਹਿਬ ਤਪ ਦੀ ਲਕਾਈ ਨੂੰ ਠਾਰਦੇ ਰਹੇ ਸਾਰੀ ਉਮਰ। ਤੇ ਆਪਣੇ ਦੋ ਪੁੱਤ ਸੀ ਉਹਨਾਂ ਦੇ, ਬਾਬਾ ਸ਼੍ਰੀ ਚੰਦ। ਗੁਰੂ ਨਾਨਕ ਸਾਹਿਬ ਉਹਨਾਂ ਨੂੰ ਸੇਵਾ ਕਰਨ ਦੀ ਗੱਲ ਕਹਿੰਦੇ ਤੇ ਬਾਬਾ ਸ਼੍ਰੀ ਚੰਦ ਕਹਿੰਦੇ, ਬਾਬਾ ਗੁਰੂ ਪਿਤਾ ਤੁਹਾਡੇ ਇੰਨੇ ਚੇਲੇ ਨੇ, ਮੇਰੇ ਕੱਪੜੇ ਖਰਾਬ ਕਾਹਤੋਂ ਕਰਦੇ ਹੋ? ਤੁਸੀਂ ਆਪਣੇ ਚੇਲਿਆਂ ਨੂੰ ਕਹੋ ਦੀਵਾਨ ਹਾਲ ਚੋਂ ਮਰੀ ਹੋਈ ਚੂਹੀ ਕੱਢ ਦੇਣਗੇ, ਚਿੱਕੜ ਦੇ ਵਿੱਚੋਂ ਕੌਲ ਕੱਢ ਦੇਣਗੇ, ਖੇਤ ਦੇ ਵਿੱਚੋਂ ਨਦੀਨ ਦੀਆਂ ਭਰੀਆਂ ਹੋਈਆਂ ਚਿੱਕੜ ਦੀਆਂ ਪੰਡਾਂ ਕੱਢ ਦੇਣਗੇ। ਬਾਬਾ ਸ਼੍ਰੀ ਚੰਦ ਗੁਰੂ ਨਾਨਕ ਸਾਹਿਬ ਨੂੰ ਮੂਹਰੇ ਹੋ ਕੇ ਜਵਾਬ ਦਿੰਦੇ ਰਹੇ। ਪੁੱਤਰੀ ਕੌਲ ਨਾ ਪਾਲਿਓ, ਕਰ ਪੀਰੋਂ ਕੰਨ ਮਰਟੀਐ। ਬਾਣੀ ਵਿੱਚ ਬਚਨ ਜ਼ਿਕਰ ਕੀਤਾ, ਮੇਰੇ ਪੁੱਤਰਾਂ ਦੇ ਮਗਰ ਨਾ ਲੱਗਿਓ, ਇਹਨਾਂ ਨੇ ਗੁਰੂ ਦਾ ਬਚਨ ਨਹੀਂ ਮੰਨਿਆ। ਤੇ ਗੁਰੂ ਨਾਨਕ ਸਾਹਿਬ ਕਹਿ ਸਕਦੇ ਸੀ ਕਿ ਸ਼੍ਰੀ ਚੰਦ ਨੂੰ ਪਾਣੀ ਵਿੱਚ ਨਵ੍ਹਾ ਲਿਆਓ, ਸ਼ਾਇਦ ਇਹਦਾ ਪਾਰ ਉਤਾਰਾ ਹੋ ਜਾਏ। ਹੁਣ ਜਦੋਂ ਮਾਘੀ ਮੁਕਤਸਰ ਦੀ ਆਉਂਦੀ ਹੈ, ਰਾਤ ਦੇ 12 ਤੋਂ 1 ਮਿੰਟ ਉੱਤੇ ਹੁੰਦਾ ਹੈ। ਜਿੰਨੇ ਵੀ ਉਸ ਇਤਿਹਾਸਕ ਸਥਾਨ ਤੇ ਖਿਦਰਾਣੇ ਦੀ ਢਾਬ ਤੇ ਜਾਂਦੇ ਨੇ ਲੋਕ, ਜਿਉਂ ਸਾਡੀਆਂ ਬੀਬੀਆਂ, ਭੈਣਾਂ, ਮਾਤਾਵਾਂ, ਉਹਨਾਂ ਨੂੰ ਨਾਲ ਉਹਨਾਂ ਦੇ ਬੱਚੇ ਨੌਜਵਾਨ ਪਾਣੀ ਵਿੱਚ ਨਹਾਉਣ ਜਾਂਦੇ ਵੀ ਸ਼ਾਇਦ ਸਾਡੇ ਪਾਪ ਉਤਰ ਜਾਣ। ਇਹ ਗੁਰਮਤਿ ਦਾ ਸਿਧਾਂਤ ਬਿਲਕੁਲ ਨਹੀਂ ਹੈ। ਪਾਣੀ ਦੇ ਵਿੱਚ ਨਹਾਉਣ ਦਾ ਮਕਸਦ ਸਿਰਫ ਸਾਡਾ ਮਨ ਤਨ ਭਏ ਅਰੋਗਾ। ਤੁਸੀਂ ਦਰਬਾਰ ਸਾਹਿਬ ਜਾਂਦੇ ਹੋ ਇਸ਼ਨਾਨ ਕਰਨ, ਉਹਦਾ ਮਕਸਦ ਸਾਡੇ ਵਿੱਚੋਂ ਜਾਤ ਪਾਤ, ਗੋਦ, ਮਜ਼ਹਬ ਖਤਮ ਕਰਨ ਦੀ ਇਹ ਗੱਲ ਸੀ ਕਿ ਉਸ ਪਾਣੀ ਦੇ ਵਿੱਚ ਇਸ਼ਨਾਨ ਕਰਕੇ ਤੁਹਾਡਾ ਮਨ ਰੱਬ ਦੀ ਭਗਤੀ ਵਿੱਚ ਪਿਘਲ ਜਾਏ, ਤੁਸੀਂ ਚੰਗੀ ਸੋਚ ਦੇ ਧਾਰਨੀ ਬਣੋ। ਸੋ ਤੀਰਥ ਨਹਾਵੈ, ਅਰਚਾ ਪੂਜਾ ਅਗਰਵਾਸ ਵਿਕਾਰ। ਹਿੰਦੂ ਮਤ ਦੀ ਰੀਤ ਹੈ ਪਾਣੀ ਦੇ ਵਿੱਚ ਇਸ਼ਨਾਨ ਕਰਨਾ। ਅੱਗੇ ਆਖਿਆ, ਜੋਗੀ ਸੁੰਨ ਧਿਆਵਨ ਜੇਤੇ, ਅਲਖ ਨਾਮ ਕਰਤਾਰ। ਜਿਹੜੇ ਜੋਗੀ ਨੇ ਉਹ ਅਲਖ ਨਿਰੰਜਨ ਦਾ ਜਾਪ ਕਰਦੇ ਨੇ ਵੀ ਪ੍ਰਮਾਤਮਾ ਬੜਾ ਸੂਖਮ ਹੈ।